ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿਣਾ ਇਹ ਚਾਹੁੰਦਾ ਜੀ, ਕਿਉਂਕਿ ਵੋਟਾਂ ਦੇ ਟਾਈਮ ਤੇ ਅਸੀਂ ਸਾਰੇ ਵਾਅਦੇ ਕਰਦੇ ਹਾਂ ਔਰ ਵਾਅਦੇ ਬਾਅਦ ਚ ਭੁੱਲੀਏ ਨਾ। ਇਹੀ ਪੰਚਾਇਤ ਦਾ, ਇਹੀ ਸੰਮਤੀ ਦਾ, ਜ਼ਿਲ੍ਹਾ ਪ੍ਰੀਸ਼ਦ ਉੱਪਰ ਤੱਕ ਵੀ ਮੈਂ ਅਪੀਲ ਕਰਦਾ ਕਿ ਜੇ ਪਾਰਟੀ ਨੇ ਇਹਨਾਂ ਨੂੰ ਮਾਣ ਬਖਸ਼ਿਆ ਤੇ ਇਹਨਾਂ ਨੂੰ ਪੂਰੇ ਉਤਰਨਾ ਚਾਹੀਦਾ ਔਰ ਸੰਗਤਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ। ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਾਂਗਟ ਜ਼ੋਨ ਤੋਂ ਬਲਾਕ ਸੰਮਤੀ ਦੀ ਚੋਣ ਲਈ ਲੜ ਰਹੇ ਹਾਂ ਜੀ ਆਮ ਆਦਮੀ ਪਾਰਟੀ ਤੋਂ। ਸਾਰੇ ਵੀਰਾਂ ਨੂੰ ਅਪੀਲ ਹੈ ਕਿ ਝਾੜੂ ਦੇ ਨਿਸ਼ਾਨ ਦੇ ਉੱਤੇ ਦੂਜਾ ਮੋਹਰਾਂ ਲਾ ਕੇ ਸਾਨੂੰ ਕਾਮਯਾਬ ਕਰੋ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਮਤਲਬ ਅੱਗੇ ਤੋਂ ਜਿਹੜੇ ਪਿਛਲੇ ਕੰਮ ਵਧੀਆ ਕੀਤੇ ਹੋਏ ਨੇ, ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਵੀ ਵਧੀਆ ਕੰਮ ਕਰਾਂਗੇ ਜੀ।
ਜਿਹੜੇ ਵਾਅਦੇ ਕੀਤੇ ਜਾਣਗੇ, ਪੂਰੇ ਹੋਣਗੇ ਲੋਕਾਂ ਦੇ ਜੀ?
ਬਿਲਕੁਲ ਜੀ, ਹੋਣਗੇ ਜੀ, ਬਿਲਕੁਲ ਪੂਰੇ ਕਰਾਂਗੇ ਜੀ।
ਲੋਕਾਂ ਦੀ ਕਿਹੜੀ ਕਿਹੜੀ ਪਹਿਲ ਦੇ ਆਧਾਰ ਤੇ ਕੰਮ ਤੁਸੀਂ ਕਰਾਓਗੇ?
ਜਿਹੜਾ ਤੇ ਇੱਕ ਤਾਂ ਜੀ ਸਭ ਤੋਂ ਪਹਿਲਾਂ ਹੀ ਨਰੇਗਾ ਦਾ ਕੰਮ ਬੰਦ ਆ, ਉਹ ਅਸੀਂ ਸ਼ੁਰੂ ਕਰਾਂਗੇ ਜੀ ਜੀ। ਉਸ ਤੋਂ ਬਾਅਦ ਵਿਕਾਸ ਦੇ ਕੰਮ ਤੇ ਆ ਸਾਡੇ ਇੱਕ ਹਸਪੀਟਲ ਸ਼ੁਰੂ ਕੀਤਾ ਹੈ, ਉਹਨੂੰ ਅਸੀਂ ਅੱਗੇ ਵਧਾਵਾਂਗੇ ਜੀ ਜੀ।
ਠੀਕ ਹੈ ਜੀ।
ਤਾਂ ਜੋ ਵਿਕਾਸ ਦੇ ਕੰਮ ਜਿਹੜੇ ਰੁਕੇ ਹੋਏ ਆ, ਹੋਰ ਸਪੀਡ ਫੜੇ। ਪਹਿਲੀ ਸਰਕਾਰ ਹੈ ਜਿਹਨੇ ਸਕੂਲਾਂ ਵੱਲ ਧਿਆਨ ਦਿੱਤਾ, ਪਹਿਲੀ ਸਰਕਾਰ ਹੈ ਜਿਹਨੇ ਖੇਡ ਗਰਾਊਂਡਾਂ ਵੱਲ ਧਿਆਨ ਦਿੱਤਾ। ਕਰੋੜਾਂ ਰੁਪਈਆ ਸਕੂਲਾਂ 'ਚ ਲੱਗਾ, ਕਰੋੜਾਂ ਰੁਪਈਆ ਹੀ ਖੇਡ ਗਰਾਊਂਡ ਵਾਸਤੇ। ਤੁਹਾਡੇ ਪਿੰਡ ਵੀ 24 ਲੱਖ ਰੁਪਈਆ ਖੇਡ ਗਰਾਊਂਡ ਨੂੰ ਜਿਹੜਾ ਆਇਆ ਹੋਇਆ। ਤੁਹਾਡੇ ਪਿੰਡ ਦੀ ਪੰਚਾਇਤ ਘਰ ਬਣ ਰਿਹਾ। ਹਰ ਸੜਕ ਜਿਹੜੀ ਤੁਹਾਡੇ ਪਿੰਡ ਦੀ ਲਿੰਕ ਸੜਕ ਹੈ, ਪਾਸ ਹੋ ਚੁੱਕੀ ਹੈ, ਕੰਮ ਚੱਲ ਰਿਹਾ। ਆਪ ਸਭ ਦਾ ਹਮੇਸ਼ਾ ਹੀ ਗੁਰੂ ਸਾਹਿਬ ਅੱਗੇ ਵੀ ਤੁਹਾਡੇ ਆਪਣੇ ਸਾਰੇ ਹੀ ਹਲਕਾ ਸਾਹਨੇਵਾਲ ਦੇ ਬਜ਼ੁਰਗਾਂ ਦਾ, ਭੈਣਾਂ ਦਾ, ਮਾਤਾਵਾਂ ਦਾ ਧੰਨਵਾਦ ਕਰਦੇ ਹਾਂ ਕਿ 2022 ਦੇ ਵਿੱਚ ਵੀ ਤੁਸੀਂ ਬਹੁਤ ਪਿਆਰ ਦਿੱਤਾ, ਬਹੁਤ ਆਸ਼ੀਰਵਾਦ ਦਿੱਤਾ। ਸੋ ਦਾਸ ਨੂੰ ਹਲਕਾ ਸਾਹਨੇਵਾਲ ਦੀ ਸੇਵਾ ਬਖਸ਼ੀ। ਸੋ ਪਰਮਾਤਮਾ ਦੀ ਕਿਰਪਾ। 14 ਤਰੀਕ ਵਾਲੇ ਦਿਨ ਇੱਕ ਇੱਕ ਵੋਟ ਜਿਹੜੀ ਹੈ ਤੁਸੀਂ ਸਾਡੇ ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਨੂੰ ਪਾਉਣੀ ਹੈ, ਝਾੜੂ ਦੇ ਨਿਸ਼ਾਨ ਤੇ ਪਾਉਣੀ ਹੈ। ਜਿਹੜੇ ਰਹਿੰਦੇ ਕੰਮ ਹੋਣਗੇ, ਤੁਸੀਂ ਪਹਿਲ 17 ਨੂੰ ਚੋਣ ਜਾਬਤਾ ਖਤਮ ਹੋ ਜਾਣਾ। ਸਰਪੰਚ ਸਾਹਿਬ ਜਿਹੜਾ ਕੰਮ ਕਹਿਣਗੇ, ਪਹਿਲ ਦੇ ਆਧਾਰ ਤੇ ਸ਼ੁਰੂ ਕਰਾਵਾਂਗਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।